ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਦਿੰਨੇ ਆ, ਤੇ ਸਾਰੇ ਦਾ ਸਾਰੇ ਪੌਣੇ ਦੇ ਪੌਣੇ 3 ਕਰੋੜ ਬੰਦੇ ਮੁੱਖ ਮੰਤਰੀ ਬਣ ਜਾਣਗੇ। ਤੇ ਜੇ ਸਟੇਟ ਦੇ ਵਿੱਚ ਹੀ, ਸੂਬੇ ਦੇ ਵਿੱਚ ਬਚੇ ਹੀ ਕੁਛ ਨਹੀਂ ਨਾ ਕੁਛ ਨਾ, ਤੇ ਫਿਰ ਰਾਜੇ ਵੀ ਰੰਕ ਹੋ ਜਾਣਗੇ। 2.75 ਕਰੋੜ ਲੋਕਾਂ ਦੇ ਪੰਜਾਬ ਨੂੰ ਆਪਦਾ ਪਰਿਵਾਰ ਮੰਨ ਕੇ ਅੱਗੇ ਲੈ ਕੇ ਵਧਣਾ ਹੈ ਕਿ ਇਕੱਲੇ ਇਹ ਦੇਖਣਾ ਵੀ ਯਾਰ ਮੇਰਾ ਟੀਚਾ ਤਾਂ ਆਹ ਮੁੱਖ ਮੰਤਰੀ ਜਾਂ ਆਹ ਮੰਤਰੀ ਬਣਨ ਦਾ ਹੈ, ਜੇ ਉਸ ਟੀਚੇ ਮੁਤਾਬਕ ਚੱਲਣਾ ਹੈ ਤੇ ਉਹਨਾਂ ਟੀਚੇ ਨੇ ਤਾਂ ਪੰਜਾਬ ਡੋਬਿਆ ਨਹੀਂ। ਜਿਨ੍ਹਾਂ ਨੇ, ਜਿਹੜੇ ਲੋਕ ਹੁਣ ਪੰਜ ਪੰਜ ਵਾਰੀ ਜਾਂ ਦੋ ਦੋ ਵਾਰੀ ਮੁੱਖ ਮੰਤਰੀ ਬਣ ਗਏ, ਜੇ ਉਹ ਕਹਿੰਦੇ ਜੀ ਮੈਨੂੰ ਪੰਜਾਬ ਦੇ ਲੋਕਾਂ ਨੇ ਹੈੱਡ ਆਫ the family ਬਣਾਤਾ ਤੇ ਹੁਣ ਮੈਂ ਸਾਰੇ ਦੇ ਸਾਰੇ ਆਪਦੇ ਪਰਿਵਾਰ ਨੂੰ ਬਿਹਤਰੀ ਵੱਲ ਲੈ ਕੇ ਜਾਣਾ, ਉਹਨੂੰ ਖੁਸ਼ਹਾਲੀ ਵੱਲ ਲੈ ਕੇ ਜਾਣਾ, ਤੇ ਫਿਰ ਅੱਜ ਪੰਜਾਬ ਦੇ ਹਾਲਾਤ ਥੋੜ੍ਹੇ ਹੁੰਦੇ ਸੀਗੇ। ਜਦੋਂ ਸਹੀ ਨੀਅਤ ਨਾਲ, ਨੀਤੀ ਨਾਲ ਕੰਮ ਕਰਨਾ ਹੈ ਜੀ, ਤੇ ਫਿਰ ਇਹ ਤਾਂ ਪਾਰਟੀ ਇਹੋ ਜਿਹੀ ਹੈ ਵੀ ਉੱਪਰ ਤੋਂ ਥੱਲੇ ਤੱਕ ਤੁਸੀਂ ਸਹੀ ਨੀਅਤ ਨਾਲ ਜੇ ਕੰਮ ਕਰ ਰਹੇ ਹੋ, ਪੂਰੀ ਇਮਾਨਦਾਰੀ ਤੇ ਵਫਾਦਾਰੀ ਦੇ ਨਾਲ ਕੰਮ ਕਰੋ, ਨਾ ਤਾਂ ਕਿਸੇ ਗੱਲ ਨੂੰ ਵੀ ਨਹੀਂ ਹੈਗੀ। ਜਿੰਨਾ ਮਰਜ਼ੀ ਕੰਮ ਕਰਾ ਲਓ ਪੰਜਾਬ ਦਾ ਵੀ ਤੇ ਜਿੰਨਾ ਮਰਜ਼ੀ ਹਲਕਿਆਂ ਦਾ ਕੰਮ ਕਰਾ ਲਓ, ਕੋਈ ਇਸ਼ੂ ਨਹੀਂ ਹੈਗਾ।